ਅੱਜ ਫੇਰ ਗੱਲ ਕਰਦੇ ਹਾਂ talwandisabo ਦੇ ਪਿੰਡ ਮਲਕਾਣਾ ਦੀ ਮੌਜੂਦਾ ਪੰਚਾਇਤ ਦੀ। ਜਦੋਂ ਦੀਆਂ ਨਵੀਆਂ ਬਣੀਆਂ ਪੰਚਾਇਤਾਂ ਨੇ, ਕੋਈ ਨਾ ਕੋਈ ਇਹ ਪਿੰਡ ਦੀ ਪੰਚਾਇਤ ਐਸਾ ਕੰਮ ਕਰਦੀ ਹੈ ਕਿ ਲੋਕਾਂ ਦੇ ਵਿੱਚ ਚਰਚਾ 'ਚ ਰਹਿੰਦੀ ਹੈ। ਤਾਂ ਫਿਰ ਇਹਨਾਂ ਨੇ ਐਸਾ ਕੰਮ ਕੀਤਾ ਹੈ ਕਿ ਲੋਕਾਂ 'ਚ ਵਾਹ ਵਾਹ ਖੱਟੀ ਹੈ। ਆਪਣੇ ਹੀ ਪਿੰਡ ਦੇ ਇੱਕ ਵਾਰਡ ਤੋਂ ਇੰਨਾ ਕਿ ਇਹਨਾਂ ਨੇ ਪਿਆਰ ਪ੍ਰਾਪਤ ਕੀਤਾ ਹੈ, ਉਹ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਕਿ ਲਗਾਤਾਰ ਕੋਈ ਨਾ ਕੋਈ ਐਸਾ ਕੰਮ ਕਰਦੀ ਆ ਰਹੀ ਹੈ ਇਹ ਪੰਚਾਇਤ, ਚਰਚਾ 'ਚ ਰਹਿੰਦੀ ਆ। ਤਾਂ talwandisabo ਦੇ ਪਿੰਡ ਮਲਕਾਣੇ ਖੜੇ ਆ। ਮੌਜੂਦਾ ਪੰਚਾਇਤ ਨੇ ਇੱਕ ਉਸ ਵਾਰਡ ਦੇ ਵਿੱਚ, ਇੱਕ ਉਸ ਏਰੀਏ ਦੇ ਵਿੱਚ ਪੀਣ ਵਾਲਾ ਪਾਣੀ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਵੀ ਇਹ ਪਾਣੀ ਘੱਟ ਤੋਂ ਘੱਟ ਇਹ ਲੋਕਾਂ ਦੀ ਜਿਹੜੀ ਸਮੱਸਿਆ ਸੀ, 20 ਸਾਲ ਹੋ ਗਏ ਇਹਨਾਂ ਨੂੰ ਇੱਥੇ ਪਾਣੀ ਨਹੀਂ ਮਿਲਿਆ। ਤਾਂ ਅੱਜ ਕਿੰਨੀ ਕੁ ਖੁਸ਼ੀ ਹੈ ਲੋਕਾਂ ਦੇ ਵਿੱਚ, ਕਹਿੰਦੇ ਸਾਨੂੰ ਅੱਜ ਵਿਆਹ ਜਿੰਨਾ ਚਾਅ ਹੈ ਜਿਵੇਂ ਅਸੀਂ ਮੁੰਡਾ ਵਿਆਹ ਲਿਆ। ਇਹ ਗੱਲਬਾਤ ਹੈ ਜਿਹੜੀ ਔਰਤਾਂ ਦੇ ਨਾਲ ਵੀ ਕਰਾਂਗੇ, ਇਸ ਵਾਰਡ ਦੇ ਲੋਕਾਂ ਦੇ ਨਾਲ ਵੀ ਕਰਾਂਗੇ। ਕਿੰਨਾ ਪਿਆਰ ਹੈ ਜਿਹੜਾ ਮੌਜੂਦਾ ਪੰਚਾਇਤ ਨੂੰ ਇੱਥੇ ਮਿਲਿਆ, ਬਹੁਤ ਵੱਡੀ ਗੱਲ ਹੈ। ਸਰਪੰਚ ਬਣ ਜਾਣਾ ਉਹ ਵੱਖਰੀ ਗੱਲ ਹੈ, ਪਰ ਸਰਪੰਚ ਬਣ ਕੇ ਪਿਆਰ ਖੱਟਣਾ ਉਹ ਇੱਕ ਵੱਖਰੀ ਗੱਲ ਹੈ।
ਹੋਰ ਜੀ, ਧੰਨਵਾਦ ਜੀ।
ਸਰਪੰਚ ਸਾਹਿਬ, ਤੁਹਾਡੀ ਵਧਾਈ ਦੇ ਪਾਤਰ ਸਾਰੀ ਪੰਚਾਇਤ।
ਤੁਸੀਂ ਜਿਹੜੀ ਗੱਲ ਕਹੀ ਸੀ ਉੱਤੋਂ ਹੀ ਪਾਣੀ ਟਪਾ ਦੇਗੇ, ਉਹ ਗੱਲ ਹੋ ਗਈ, ਟਪਾ ਤਾ। ਬਾਕੀ ਟਪਾ ਤਾ। ਗੱਲ ਤਾਂ ਬਹੁਤ ਪੁਰਾਣੀ ਸੀਗੀ ਇਹ ਗੱਲ, ਕਰ ਸਾਡੇ ਵਾਸਤੇ ਅੱਜ ਨਵੀਂ ਹੈ।
ਜਿਹੜਾ ਤੁਸੀਂ ਵਾਅਦਾ
ਕਿਉਂ ਅੱਜ ਜਿਹੜਾ ਪਹਿਲੀ ਵਾਰੀ ਪਾਣੀ ਹੈ।
ਤੁਹਾਡਾ ਗੁਣ ਨਹੀਂ ਅਸੀਂ ਦੇ ਸਕਦੇ ਪੰਚਾਇਤ ਕਦੇ ਵੀ।
ਵਾਅਦੇ ਤਾਂ ਸਾਡੇ ਨਾਲ ਬਥੇਰੇ ਹੋਏ ਸੀਗੇ,
ਪਰ ਕਿਸੇ ਨੇ ਪੂਰੇ ਨਹੀਂ ਕਰੇ।
ਕੀ ਨਾਮ ਹੈ ਜੀ?
ਮੇਰਾ ਜਗਜੀਤ ਸਿੰਘ ਆ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਾਣੀ ਹੈ ਇਸ ਏਰੀਏ ਦੇ ਵਿੱਚ ਕਾਫੀ ਲੰਮੇ ਟਾਈਮ ਬਾਅਦ ਆਇਆ ਕਹਿੰਦੇ।
20 ਸਾਲ ਹੋ ਗਏ ਜੀ।
20 ਸਾਲ ਹੋ ਗਏ।
ਬਹੁਤ ਮਾਮਲਾ ਉਲਝਿਆ ਸੀਗਾ ਇਹ। ਇਹ ਪੰਚਾਇਤ ਨੇ ਸੁਣੀ ਹੈ, ਕਿਸੇ ਨੇ ਨਹੀਂ ਸੁਣੀ।
ਨਹੀਂ, ਪੰਚਾਇਤਾਂ ਤਾਂ ਫਿਰ ਪਹਿਲਾਂ ਵੀ ਬਣੀਆਂ ਨੇ, ਜੇ 20 ਸਾਲ ਹੋ ਗਏ ਦੱਸਿਆ।
ਵਾਅਦੇ ਕਰ ਕਰਕੇ ਨਹੀਂ ਮਸਲਾ ਹੱਲ ਕਰਿਆ ਉਹਨਾਂ ਨੇ।
ਨਹੀਂ ਕਰਿਆ?
ਨਾ, ਇਹਨਾਂ ਨੇ ਇਲੈਕਸ਼ਨਾਂ ਵੇਲੇ ਵਾਅਦਾ ਕਰਿਆ ਹੋਇਆ ਸੀ ਇੱਥੇ। ਨਾਲ ਇਹਨਾਂ ਦੇ ਮੈਂ ਵੀ ਆਇਆ ਸੀ।
ਅੱਛਾ।
ਮੈਂ ਵੀ ਕਿਹਾ ਸੀ, ਮੈਂ ਕਿਹਾ ਥੋੜਾ ਵਾਅਦਾ ਪੂਰਾ ਕਰਨਗੇ।
ਇਹਨਾਂ ਨੇ ਕਿਹਾ ਸੀ ਵੀ ਜੇ ਮੈਂ ਬਣ ਗਿਆ ਤਾਂ ਮੈਂ ਤੁਹਾਡੇ ਪਾਣੀ
ਪਹਿਲਾ ਮਸਲਾ ਹੱਲ ਇਹੀ ਕਰੂੰਗਾ ਸਰਪੰਚ ਸਾਹਿਬ ਦਾ ਤੁਹਾਡਾ। ਪਾਣੀ ਵਾਲੀ ਉਹ ਕਰਤਾ ਜੀ।
ਕਰਤਾ ਫਿਰ? ਕੀ ਕਹਿਣਾ ਚਾਹੁੰਦੇ ਹੋ ਹੋਰ ਪਿੰਡਾਂ ਦੀਆਂ, ਮੰਨ ਲਓ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਧੰਨਵਾਦ ਇਹਨਾਂ ਹੋਰ ਪੰਚਾਇਤਾਂ ਦਾ ਆਪਾਂ ਕਹਿ ਨਹੀਂ ਸਕਦੇ, ਇਹ ਪੰਚਾਇਤ ਆਪਣੇ ਪਿੰਡ ਦੀ ਪੰਚਾਇਤ ਜਿਹੜੀ, ਇਹਨਾਂ ਦਾ ਤਾਂ ਆਪਾਂ ਗੁਣ ਹੀ ਨਹੀਂ ਦੇ ਸਕਦੇ ਕਦੇ ਵੀ, ਜਿਹੜਾ ਇੰਨਾ ਉਲਝਿਆ ਇਹਨਾਂ ਨੇ ਮਸਲਾ।
ਨਹੀਂ, ਹੋਰਾਂ ਪਿੰਡਾਂ 'ਚ ਵੀ ਪੰਚਾਇਤਾਂ ਬਣੀਆਂ, ਜਿਵੇਂ ਇਹਨਾਂ ਨੇ ਵਾਅਦਾ ਕੀਤਾ ਸੀ, ਇਹਨਾਂ ਨੇ ਮੰਨ ਲਓ ਵਾਅਦਾ ਪੂਰਾ ਕੀਤਾ, ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਆਪਾਂ ਤਾਂ ਇਹ ਕਹਿੰਦੇ ਵੀ ਵਧੀਆ ਇਹੋ ਜਿਹੇ ਕੰਮ ਕਰੋ ਜਿਹੜੇ ਇਹਨਾਂ ਨੇ ਕਰੇ, ਇਹ ਸਾਰੇ ਪਿੰਡਾਂ ਦੀ ਪੰਚਾਇਤਾਂ ਨੂੰ ਕਹਿੰਦੇ ਆ।
ਇਸ ਤਰ੍ਹਾਂ ਦੀਆਂ ਵੀ ਪੰਚਾਇਤਾਂ ਬਣਨੀਆਂ ਚਾਹੀਦੀਆਂ।
ਇਹੋ ਜਿਹੀਆਂ ਜ਼ਰੂਰ ਲਾਜ਼ਮੀ ਬਣਨੀਆਂ ਚਾਹੀਦੀਆਂ, ਇਹਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ ਲੋਕਾਂ ਨੂੰ।
ਧੰਨਵਾਦ ਹੋਵੇ ਭਾਈ ਤੁਹਾਡਾ। ਭਾਈ ਸਾਡਾ ਤਾਂ ਉਮਰਾਂ ਦਾ ਰੋਗ ਕੱਟਤਾ ਤੁਸੀਂ।
ਉਮਰਾਂ ਦਾ ਰੋਗ ਕੱਟਿਆ ਗਿਆ?
ਹਾਂ, ਕੱਟਿਆ ਗਿਆ।
ਬਹੁਤ ਤੰਗ ਸੀ?
ਬਹੁਤ ਤੰਗ ਸੀ ਬਾਈ ਅਸੀਂ ਤਾਂ।
ਕਿੰਨਾ ਕੁ ਟਾਈਮ ਹੋ ਗਿਆ ਸੀ?
ਬਹੁਤ, ਹੁਣ ਤਾਂ ਸਾਨੂੰ ਤਾਂ ਬਹੁਤ ਸਾਲ ਹੋ ਗਏ। ਮੈਂ ਤਾਂ ਆਈ ਉਹਦੇ ਆਈ ਦੇਖਦੀ ਆ।
ਮੁੰਡਾ ਵਿਆਹ ਕੇ ਲਿਆਉਣਾ।
ਹੈ ਜੀ?
ਬਹੁਤ ਖੁਸ਼ੀ ਹੋਈ ਹੈ ਜੀ ਅੱਜ ਤਾਂ, ਜਿਵੇਂ ਮੁੰਡਾ ਵਿਆਹ ਲਿਆ ਸੀ।
ਜਿਵੇਂ ਮੁੰਡਾ ਵਿਆਹ ਲਿਆ ਹੁੰਦਾ, ਐ ਖੁਸ਼ੀ ਹੋਈ ਹੈ?
ਹਾਂਜੀ, ਬਾਹਲਾ ਚਾਅ ਚੜਿਆ ਜੀ।
ਨਹੀਂ, ਮੰਨ ਲਓ ਕਿ ਦੱਸਿਆ ਜਾ ਰਿਹਾ ਵੀ ਤੁਸੀਂ 3-3, 4-4 ਘੰਟੇ ਡਿੱਗੀ ਤੇ ਬੈਠੇ ਰਹਿੰਦੇ ਸੀ ਵੀ ਪਾਣੀ ਆਊਗਾ।
ਹਾਂਜੀ। ਸਾਰੇ ਦਿਨ ਹੀ ਬੈਠੇ ਰਹਿੰਦੇ ਸੀ।
ਅੱਛਾ।
ਹਾਂਜੀ, ਔਰ ਬਹੁਤ ਬਹੁਤ।
ਕਿਵੇਂ ਲੱਗਿਆ ਪੰਚਾਇਤ ਦਾ ਕੰਮ ਫਿਰ?
ਵਧੀਆ ਲੱਗਿਆ ਜੀ।
ਕਿਹਾ ਸੀ ਇਹਨਾਂ ਨੇ ਵੀ ਜਦੋਂ ਮੈਂ ਸਰਪੰਚ ਬਣ ਗਿਆ ਤਾਂ ਪਾਣੀ ਤੁਹਾਡੇ ਘਰ ਪਹੁੰਚਾ ਦੂੰ।
ਹਾਂਜੀ।
ਪਹੁੰਚਾਤਾ ਫਿਰ?
ਹਾਂ, ਪਹੁੰਚਾਤਾ ਜੀ।
ਸਾਰੀ ਪੰਚਾਇਤ ਨੂੰ ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ ਤੇ ਸਰਪੰਚ ਨੂੰ ਵੀ ਤੇ ਪੰਚਾਇਤ ਨੂੰ ਵੀ, ਸਾਰਿਆਂ ਨੂੰ ਸਾਡਾ ਧੰਨਵਾਦ ਉਹਨਾਂ ਦੇ ਜਿਨ੍ਹਾਂ ਸਾਡੇ ਪਾਣੀ ਅੱਜ ਦੇਖ ਲਿਆ।
ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀਆਂ ਪੰਚਾਇਤਾਂ ਬਣਨੀਆਂ ਚਾਹੀਦੀਆਂ?
ਬਣਨੀਆਂ ਚਾਹੀਦੀਆਂ।
ਸਾਰੇ ਪਿੰਡਾਂ 'ਚ ਵੀ ਓਨੇ ਕੁ ਵਾਅਦੇ ਕੀਤੇ ਜਾਣ ਜਿੰਨੇ ਕੁ ਪਾਰ ਕਰ ਸਕਦੇ ਹਾਂ। ਤੇ ਤੁਹਾਡੇ ਨਾਲ ਫਿਰ ਵਾਅਦਾ ਕੀਤਾ ਸੀ, ਪੂਰਾ ਹੋ ਗਿਆ?
ਅੱਜ ਪੂਰਾ ਹੋ ਗਿਆ। ਜੇ ਐ ਪਾਣੀ ਆਇਆ ਤਾਂ ਅਸੀਂ ਤਾਂ ਜ਼ਿੰਦਗੀ ਸਾਡੀ ਸਮਝ ਲੈ ਵੱਧ ਗਈ ਕੁਛ। ਹਾਂ, ਨਹੀਂ ਤਾਂ ਸਾਡੀ ਤਾਂ ਐਂ ਤੇ ਜ਼ਿੰਦਗੀ ਬਰਬਾਦ ਸੀ, ਬਿਨਾਂ ਨਹਾਤੇ ਹੀ ਬੈਠੇ ਰਹਿੰਦੇ ਸੀ ਅਸੀਂ ਤਾਂ।
ਬਰਬਾਦੀ ਸੀ। ਹੁਣ ਨਰਮਾ ਚੁਗਦੇ ਇੱਕ ਪਾਣੀ ਦੀ ਰਾਖੀ ਰੱਖਦੇ, ਹੁਣ ਜਵਾਕ ਵੀ ਧਿਆਏ, ਪਸ਼ੂ ਵੀ ਧਿਆਏ। 1.5 ਸਾਲ ਹੋ ਗਏ ਮੁੱਲ ਦੇ ਪਾਣੀ ਪੀਂਦਿਆਂ ਨੂੰ, 600 ਦਾ ਟੈਂਕਰ ਲੈਂਦੇ ਸੀਗੇ, ਹੁਣ ਕੰਮ ਦੀ ਰੁੱਤ ਆਈ ਜਾਂਦੀ ਹੈ ਮੂਹਰੇ। ਧੰਨਵਾਦ ਕਰਦੇ
ਕਈ ਵਾਰੀ ਐਂ ਵੀ ਹੋਇਆ ਵੀ ਬੱਚੇ ਸਕੂਲ ਭੇਜਣੇ ਤੇ ਫਿਰ ਪਾਣੀ ਨਹੀਂ ਆਇਆ, ਬਿਨਾਂ ਨਹਾਤੇ ਹੀ ਭੇਜੇ ਹੋਣਗੇ।
ਬਿਨਾਂ ਨਹਾਤੇ ਹੀ ਭੇਜਦੇ ਸੀਗੇ ਬਈ।
ਭੇਜ ਦਿੰਦੇ ਸੀ?
ਹਾਂਜੀ।
ਪਰ ਹੁਣ ਤਾਂ ਨਹੀਂ ਦਿੱਕਤ ਆਉਂਦੀ?
ਨਾ, ਹੁਣ ਨਹੀਂ, ਅੱਜ ਵਾਧੂ ਪਾਣੀ ਆ ਗਿਆ ਜੀ। ਧੰਨਵਾਦ ਕਰਦੇ ਹਾਂ ਮੈਂਬਰ ਸਰਪੰਚਾਂ ਦੇ। ਹਾਂ, ਸਰਪੰਚ,
ਮੈਂਬਰਾਂ ਦੀ, ਸਰਪੰਚਾਂ ਦੀ, ਸਭ ਦੀ ਬਹੁਤ
ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਹਰ 5 ਸਾਲਾਂ ਬਾਅਦ ਇਦਾਂ ਦਾ ਹੀ ਸਰਪੰਚ ਬਣੇ।
ਇਸ ਤਰ੍ਹਾਂ ਦੇ ਸਰਪੰਚ ਬਣੇ?
ਹਾਂਜੀ, ਇਹੋ ਜਿਹੇ ਚਾਹੁੰਦੇ ਹਾਂ ਅਸੀਂ। ਮੈਂਬਰ ਸਰਪੰਚ ਸਾਰਿਆਂ ਦਾ ਧੰਨਵਾਦ।
ਪਾਣੀ ਤਾਂ
ਹਰ ਵਾਰ ਇਦਾਂ ਦੇ ਹੀ ਬਣੇ ਸਰਪੰਚ ਸਾਡੇ ਪਿੰਡ 'ਚ।
ਕੀ ਨਾਮ ਹੈ ਜੀ ਤੁਹਾਡਾ?
ਮਿੰਦੀ ਜੀ।
ਕੀ ਕੀ ਲੱਗਦਾ ਤੁਹਾਨੂੰ, ਅੱਜ ਪਾਣੀ ਆਇਆ, ਕਿੰਨੇ ਕੁ ਟਾਈਮ ਬਾਅਦ ਪਾਣੀ ਆਇਆ ਤੁਹਾਡੇ?
ਬਹੁਤ ਸਾਲਾਂ ਪਿੱਛੇ ਦੇਖਿਆ ਤਾਂ ਪਾਣੀ ਜੀ।
ਬਹੁਤ ਟਾਈਮ ਹੋ ਗਿਆ।
ਹਾਂ।
ਪਹਿਲਾਂ ਵੀ ਕਹਿੰਦੇ ਰਹਿੰਦੇ ਸੀ ਵੀ ਪਾਣੀ ਨਹੀਂ ਆਉਂਦਾ, ਨਹੀਂ ਸੁਣੀ ਕਿਸੇ ਨੇ। ਹਾਂਜੀ ਸਰਪੰਚ ਸਾਹਿਬ, ਐਸ ਏਰੀਏ ਦੇ ਵਿੱਚ ਦੱਸਿਆ ਜਾ ਰਿਹਾ 20 ਸਾਲ ਹੋ ਗਏ ਪਾਣੀ ਨਹੀਂ ਪਹੁੰਚਿਆ। ਤੁਸੀਂ ਪੰਚਾਇਤ ਜਦੋਂ ਬਣੀ ਹੈ, ਤੁਸੀਂ ਇਹਨਾਂ ਨਾਲ ਪਹਿਲਾਂ ਵਾਅਦਾ ਕੀਤਾ ਸੀ ਕੋਈ ਵੀ ਅਸੀਂ ਜਦੋਂ ਜੇ ਮੈਂ ਸਰਪੰਚ ਬਣਦਾ ਤਾਂ ਮੈਂ ਪਾਣੀ ਹੈ ਜਿਹੜਾ ਤੁਹਾਡਾ ਸਭ ਤੋਂ ਪਹਿਲਾਂ ਹੱਲ ਕਰੂੰਗਾ। ਲੋਕਾਂ ਦਾ ਕਹਿਣਾ ਸਾਨੂੰ ਅੱਜ ਵਿਆਹ ਜਿੰਨਾ ਚਾਅ ਹੈ, ਕੀ ਕਹਿਣਾ ਚਾਹੁੰਦੇ ਹੋ?
ਚਲੋ, ਧੰਨਵਾਦ ਇਹਨਾਂ ਦਾ ਜਿਹੜਾ ਇੰਨਾ ਜ਼ਿਆਦਾ ਮਾਣ ਬਖਸ਼ਿਆ। ਅਸਲ 'ਚ ਇਹ ਕਾਰਨ ਕੀ ਹੈ ਨਾ, ਇਹ ਪਿੰਡ ਦਾ ਆਵਾ ਵੱਜਦਾ ਆਵਾ, ਇੱਕ ਬਹੁਤ ਉੱਚੀ ਜਗ੍ਹਾ ਤੇ ਇਹ ਲੋਕ ਬੈਠੇ ਆ। ਜਿਹੜੀਆਂ ਪਹਿਲਾਂ ਪੁਰਾਣੀਆਂ ਪਾਈਪਾਂ ਪਈਆਂ ਸੀ, ਉਹ ਨੀਵੀਆਂ ਸੀ, ਇਸ ਜਗ੍ਹਾ ਤੇ ਪਾਣੀ ਚੜ੍ਹਦਾ ਨਹੀਂ ਸੀ। ਤੇ ਜਿੱਦਣ ਮੈਂ ਇਹਨਾਂ ਕੋਲ ਪਹਿਲੇ ਦਿਨ ਆਇਆ, ਇਹਨਾਂ ਨੇ ਮੇਰੇ ਕੋਲ ਇਹੀ ਮੰਗ ਰੱਖੀ ਸੀ ਵੀ ਭਾਈ ਵੋਟਾਂ ਤਾਂ ਤੈਨੂੰ ਪਾ ਦਿਆਂਗੇ, ਪਰ ਸਾਡੇ ਇੱਥੇ ਪਾਣੀ ਨਹੀਂ ਅਸੀਂ ਕਦੇ ਦੇਖਿਆ, ਬਹੁਤ ਬੁਰਾ ਹਾਲ ਹੈ।
ਤਾਂ ਮੈਂ ਇਹਨਾਂ ਨਾਲ ਇੱਕ ਵਾਅਦਾ ਕਰਿਆ ਸੀ ਵੀ ਜੇ ਮੈਂ ਸਰਪੰਚ ਬਣ ਗਿਆ, ਮੈਥੋਂ ਕੋਈ ਹੋਰ ਕੰਮ ਹੋਵੇ ਨਾ ਹੋਵੇ, ਸੋਡੇ ਪਾਣੀ ਡਿੱਗੀਆਂ ਦੇ ਉੱਪਰ ਦੀ ਕਰ ਦੂੰ।
ਪਹੁੰਚਾ
ਤੇ ਅੱਜ ਮੈਂ ਮੇਰੇ ਪ੍ਰਮਾਤਮਾ ਦਾ, ਇਹਨਾਂ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਆਪਦੀ ਜ਼ੁਬਾਨ ਤੇ ਖਰਾ ਉਤਰਿਆ।
ਨਹੀਂ, ਫਿਰ ਦੇਖਿਆ ਜਾਵੇ ਤਾਂ ਹਜੇ ਤਾਂ ਬਹੁਤ ਟਾਈਮ ਪਿਆ ਸਰਪੰਚੀ ਦਾ। ਇਸ ਤਰ੍ਹਾਂ ਦੇ ਫਿਰ ਕਿੰਨੇ ਕੁ ਕੰਮ ਸੋਚ ਰੱਖਿਆ ਵੀ ਕਰਨੇ?
ਜਿੰਨੇ ਜਿੰਨੇ ਪਿੰਡ ਦੇ ਕੰਮ ਪੈਂਡਿੰਗ ਹੈ, ਠੀਕ ਹੈ, ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਕੋਈ ਵੀ ਕੰਮ ਪੈਂਡਿੰਗ ਨਹੀਂ ਛੱਡ ਕੇ ਜਾਊਂਗਾ। ਇਹ ਮੇਰਾ ਵਾਅਦਾ ਹੈ ਪਿੰਡ ਨਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰਿਆਂ ਨਾਲੋਂ ਧੰਨਵਾਦੀ ਇਸ ਨਵੀਂ ਪੰਚਾਇਤ ਦਾ ਜੀ, ਰਾਮਪਾਲ ਸਿੰਘ ਸਰਪੰਚ ਦੇ, ਸਾਰੀ ਪੰਚਾਇਤ ਦੇ, ਜਿਨ੍ਹਾਂ ਨੇ ਕਿ ਸਾਡਾ ਮਸਲਾ ਹੱਲ ਕੀਤਾ ਹੈਗਾ। 20 ਸਾਲ ਹੋ ਗਏ, ਅਸੀਂ ਜਿਹੜੀ ਪੰਚਾਇਤ ਪਹਿਲਾਂ ਆਉਂਦੀ ਸੀ, ਵੋਟਾਂ ਮੰਗਣ ਆਉਂਦੀ ਸੀ, ਉਹ ਪਹਿਲਾਂ ਇਹ ਗੱਲ ਕਹਿੰਦੀ ਸੀ, ਅਸੀਂ ਪਾਣੀ ਮੰਗਦੇ ਸੀ, ਉਹ ਕਹਿੰਦੇ ਸੀ ਪਹਿਲੀਆਂ 'ਚ ਪਾਣੀ ਤੁਹਾਡੇ ਆਊਗਾ, ਪਰ 20 ਸਾਲ ਤਾਈਂ ਅਸੀਂ ਅੱਜ ਪਾਣੀ ਜਿਹੜਾ ਅੱਜ ਡੱਗੀ ਦੇ ਉੱਤੋਂ ਹੀ ਡੁੱਲ ਰਿਹਾ ਹੈ, ਅਸੀਂ ਪਹਿਲੀ ਵਾਰ ਦੇਖਿਆ।
ਆਇਆ ਨਹੀਂ 20 ਸਾਲ ਪਾਣੀ?
ਅਸੀਂ 20 ਸਾਲ, ਅਸੀਂ ਸਾਡੀ ਉਮਰ 'ਚ ਤਾਂ ਅਸੀਂ ਤਾਂ ਦੇਖਿਆ ਨਹੀਂ ਕਦੇ, ਅੱਜ ਅਸੀਂ ਪਹਿਲੀ ਵਾਰ ਦੇਖਿਆ ਗਾ।
ਮੰਨ ਲਓ
ਅਸੀਂ ਇਹਨਾਂ ਦਾ ਸਾਰਿਆਂ ਦਾ, ਸਰਪੰਚ ਦਾ, ਮੈਂਬਰਾਂ ਦਾ, ਸਾਰਿਆਂ ਦਾ ਬਹੁਤ ਅਤੀ ਧੰਨਵਾਦੀ ਆਂਗੇ, ਜਿਹੜਾ ਨੇ ਇਹ ਵੀ ਕੰਮ ਕੀਤਾ ਹੈਗਾ, ਬਹੁਤ ਵਧੀਆ ਕੀਤਾ।
ਇਹ ਵੀ ਦੇਖਿਆ ਵੀ ਪਹਿਲਾਂ ਇਸ ਡੱਗੀ ਦੇ ਵਿੱਚ 6-6, 7-7 ਮੋਟਰਾਂ ਲੱਗੀਆਂ ਹੁੰਦੀਆਂ ਸੀ ਤੇ ਬਾਰੀ ਮੁਤਾਬਕ ਖੜੇ ਹੁੰਦੇ ਸੀ ਪਾਣੀ ਭਰਨ ਲਈ।
ਉਹ ਬਾਰੀ ਮੁਤਾਬਕ ਮੇਰੇ ਵਰਗਾ ਹੁੰਦਾ ਸੀ ਉੱਤੇ ਬੈਠਾ, ਜਦੋਂ ਮਾੜਾ ਜਿਹਾ ਪਾਣੀ ਆ ਗਿਆ, ਉਹ ਮੈਂ ਆਖਿਆ ਵੀ ਦੂਜਿਆਂ ਨੂੰ ਨਾ ਦੱਸਾਂ ਕਿਰਾ, ਆਪਦੇ ਜਾ ਕੇ ਆਪਦੀ ਡੱਗੀ ਭਰਨਾ ਕਿਰਾ, ਫਿਰ ਦੂਜਿਆਂ ਨੂੰ ਫੇਰ ਹੀ ਦੱਸਾਂਗੇ ਬਾਅਦ ਦੇ ਵਿੱਚ। ਇੰਨੀ ਸਾਡੇ ਤੇ ਮੁਸੀਬਤ ਸੀਗੀ ਇਸ ਦੇ ਵਿੱਚ।
ਮੰਨ ਲਓ ਔਰਤਾਂ ਨਾਲ ਗੱਲ ਹੋਈ ਆ, ਮਾਈਆਂ ਨਾਲ, ਉਹ ਕਹਿੰਦੀਆਂ ਵੀ ਕਈ ਵਾਰੀ ਤਾਂ ਇਸ ਤਰ੍ਹਾਂ ਦਾ ਵੀ ਹੋਇਆ ਵੀ ਬੱਚੇ ਆ ਜਿਹੜੇ ਸਵੇਰ ਜਦੋਂ ਪਾਣੀ ਨਾ ਆਉਂਦਾ, ਬਿਨਾਂ ਨਹਾਤੇ ਸਕੂਲ ਭੇਜ ਦਿੰਦੇ ਸੀ।
ਭੇਜਦੇ ਸੀ, ਭੇਜਦੇ ਸੀ। ਪਰ ਇਹ ਜਿਹੜੀ ਇਹ ਮੁਸੀਬਤ ਹੈਗੀ, ਇਹ ਹੈ ਤਾਂ ਬਹੁਤ ਪੁਰਾਣੀ, ਪਰ ਸਾਡੇ ਵਾਸਤੇ ਅੱਜ ਇਹ ਨਵੀਂ ਮੁਸੀਬਤ ਹੈ ਜਿਹੜੀ ਮੰਨ ਲਓ ਵੀ ਪੂਰੀ ਹੋਈ ਹੈ।
ਨਹੀਂ, ਹੁਣ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਕਹਿੰਦੇ ਆ ਵੀ ਕੋਈ ਵੀ ਕਿਤੋਂ ਵੀ ਕੋਈ ਕਿਸੇ ਵੀ ਪਿੰਡ ਦੀ ਪੰਚਾਇਤ ਹੈ, ਸਾਡਾ ਪਾਣੀ ਦਾ ਮਸਲਾ ਸੀਗਾ, ਕਿਤੋਂ ਦਾ ਹੋਰ ਕੋਈ ਮਸਲਾ ਕਿਸੇ ਪਿੰਡ ਦਾ ਕੋਈ ਵੀ ਹੋਵੇ, ਉਸ ਨੂੰ ਹੱਲ ਜ਼ਰੂਰ ਕਰੋ, ਫੇਰ ਹੀ ਪੰਚਾਇਤ ਬਣਾਉਣ ਦਾ ਫਾਇਦਾ ਹੈ। ਇੱਕ ਮੈਂ ਇਹ ਕਹਿਣਾ ਚਾਹੁੰਦਾ, ਗਾਹਾਂ ਤੋਂ ਵੀ ਪੰਚਾਇਤ ਬਣਾਉਣੀ ਹੈ, ਨੌਜਵਾਨ ਮੁੰਡੇ ਬਣਾਓ, ਬੁੜੇ ਖੁੜੇ ਜੇ ਨਾ ਬਣਾਓ, ਉਹ ਫੋਨ ਵੀ ਨਹੀਂ ਚੱਕਦੇ, ਬਾਹਲੀ ਗੱਲ ਕੀ ਤੇ ਊਂ ਆਉਣਾ ਤਾਂ ਕੀ ਹੈਗਾ। ਇਹਨਾਂ ਨੇ ਸਾਡੇ ਵਾਸਤੇ ਬਹੁਤ ਵਧੀਆ ਕੀਤਾ।
ਦੱਸਿਆ ਜਾ ਰਿਹਾ, ਗੱਲ ਹੋਈ ਆ ਉਧਰ ਔਰਤਾਂ ਦੇ ਨਾਲ, ਕਹਿੰਦੇ ਅੱਜ ਸਾਨੂੰ ਵਿਆਹ ਜਿੰਨਾ ਚਾਅ ਹੈ।
ਵਿਆਹ ਜਿੰਨਾ ਚਾਅ ਕੀ, ਮੈਂ ਪੈਗ ਲਾਉਂਦਾ ਨਹੀਂ, ਮੈਨੂੰ ਲੱਗਦਾ ਅੱਜ ਮੈਨੂੰ ਲਾਉਣਾ ਪਊਗਾ।
ਪੈਗ ਲਾਉਣਾ ਪਊ। ਫਿਰ ਘਰੇ ਨਾ ਕਲੇਸ਼ ਹੋ ਜੇ।
ਉਹ ਕਲੇਸ਼ ਨਹੀਂ ਹੁੰਦਾ, ਲਾਉਣਾ ਤਾਂ ਕੀ, ਉਹ ਚੌੜ ਕਰਦੇ ਹੈਗੇ।